ਬੇਸਿਕਲੀ ਜੀ ਅੱਜ 17 ਜਨਵਰੀ ਨੂੰ ਸਾਰੇ ਹੀ ਪੰਜਾਬ ਦੇ ਵਿੱਚ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਸਾਡੇ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਡੀਜੀਪੀ ਸਾਹਿਬ ਪੰਜਾਬ ਦੀ ਡਾਇਰੈਕਸ਼ਨਸ ਦੇ ਉੱਤੇ ਤੇ special DG law and order ਵੱਲੋਂ ਇੱਕ ਪ੍ਰੋਗਰਾਮ ਆਇਆ ਸੀਗਾ। ਉਹਦੇ ਤਹਿਤ ਪੂਰੇ ਹੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਹੌਟ ਸਪੌਟ ਏਰੀਆਜ਼ ਹੈ, ਉੱਥੇ ਆਪਾਂ ਇਹ CASO cordon and search operation ਚਲਾ ਰਹੇ ਹਾਂ। ਤੇ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੇ ਵਿੱਚ ਵੀ ਕਰੀਬ 17 ਇਹੋ ਜਿਹੀਆਂ ਜਗ੍ਹਾ ਨੇ ਪੂਰੇ ਜ਼ਿਲ੍ਹੇ 'ਚ, ਜਿੱਥੇ ਸਾਨੂੰ ਇਨਫੋਰਮੇਸ਼ਨ ਸੀ ਵੀ ਜਿੱਥੇ ਲੋਕੀ ਕੰਜ਼ਿਊਮ ਕਰਦੇ ਆ, ਵਿਕਦਾ ਹੈ। ਸੋ ਉਹਨਾਂ ਸਾਰੇ ਹੀ ਪੁਆਇੰਟਾਂ ਤੇ ਆਪਾਂ ਇਹ ਅੱਜ ਸਰਚ ਅਭਿਆਨ ਚਲਾਇਆ ਹੈ ਤੇ ਸਵੇਰੇ 11 ਵਜੇ ਤੋਂ ਸ਼ੁਰੂ ਹੋ ਕੇ 2 ਵਜੇ ਤੱਕ ਚੱਲੇਗਾ। ਤੋ ਸਾਡੀ ਸਾਰੀ ਕਾਰਵਾਈ ਜਾਰੀ ਹੈਗੀ ਹੈ। ਕੁਝ ਬੰਦੇ ਵੀ ਰਾਉਂਡ ਅਪ ਹੋਏ ਨੇ ਸ਼ੱਕੀ, ਤੇ ਉਹਨਾਂ ਤੋਂ ਕੀ ਰਿਕਵਰੀ ਹੋਈ, ਕੀ ਉਹਨਾਂ ਤੇ ਇੱਕ ਐਕਸ਼ਨ ਲੈਣਾ ਹੈਗਾ, ਉਹ ਇੱਕ ਡਿਟੇਲਡ ਪ੍ਰੈਸ ਨੋਟ ਦੇ ਰਾਹੀਂ ਤੁਹਾਨੂੰ ਦੁਪਹਿਰੋਂ ਬਾਅਦ ਬਰੀਫ ਕਰ ਦਾਂਗੇ। ਤੋ ਇਹ ਇਹੋ ਜਿਹੇ ਪ੍ਰੋਗਰਾਮ ਤੁਸੀਂ ਪਹਿਲਾਂ ਵੀ ਦੇਖਿਆ ਵੀ ਆਪਾਂ ਕਾਸੋ ਕਰਦੇ ਰਹਿੰਦੇ ਹਾਂ, ਤੇ ਇਹਨਾਂ ਦਾ ਮੇਨ ਮਕਸਦ ਇਹੀ ਹੁੰਦਾ ਕਿ ਜਿਹੜੇ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦੀ ਲੜੀ ਨੂੰ ਵਧਾਉਂਦੇ ਹੋਏ ਜਿਹੜੇ ਵੀ ਮਾੜੇ ਅਨਸਰ ਹੈ, ਜਿਹੜੇ ਨਸ਼ਾ ਵੇਚਦੇ ਆ, ਨਸ਼ਾ ਜਿਹੜੇ ਕਰਦੇ ਹੈ, ਉਹਦਾ ਕੰਨੀ ਪੁਲਿਸ ਦੀ, ਸਰਕਾਰ ਦੀ ਬੜੀ ਪੋਜ਼ੀਟਿਵ ਅਪਰੋਚ ਹੈ ਵੀ ਆਪਾਂ ਤੁਸੀਂ ਦੇਖਿਆ ਹੋਣਾ ਓਟ ਸੈਂਟਰਾਂ ਤੇ ਤੇ ਆਪਣੇ ਜਿਹੜੇ ਡੀ ਐਡਿਕਸ਼ਨ ਸੈਂਟਰਸ ਹੈ, ਉੱਥੇ ਆਪਾਂ ਜਮ੍ਹਾਂ ਕਰਾ ਰਹੇ ਹਾਂ। ਪਰ ਜਿਹੜੇ ਨਸ਼ਾ ਵੇਚਣ ਤੋਂ ਨਹੀਂ ਹਟਦੇ, ਉਹਦੇ ਖਿਲਾਫ ਲਗਾਤਾਰ ਜਿਹੜੀ ਕਾਰਵਾਈ ਹੈ ਐਨਡੀਪੀਐਸ ਐਕਟ ਦੇ ਤਹਿਤ, ਉਹ ਜਾਰੀ ਹੈ। ਤੇ ਇਸੇ ਤਰ੍ਹਾਂ ਅੱਗੇ ਵੀ ਇਹੋ ਜਿਹੇ ਆਪਰੇਸ਼ਨ ਚੱਲਦੇ ਰਹਿਣਗੇ, ਕਾਰਵਾਈਆਂ ਹੁੰਦੀਆਂ ਰਹਿਣਗੀਆਂ ਤੇ ਪੁਲਿਸ ਆਪਣੀ ਜਿਹੜੀ ਹੈ ਡਿਊਟੀ ਉਹ ਇਸੇ ਤਰ੍ਹਾਂ ਐਨਡੀਪੀਐਸ ਐਕਟ ਦੇ ਅੰਡਰ ਨਿਭਾਉਂਦੀ ਰਹੂਗੀ।
ਸਰ, ਉਮੀਦ ਹੈ ਕਿ ਜਲਦੀ ਜਗਰਾਉਂ ਵੀ ਨਸ਼ਾ ਮੁਕਤ ਹੋਏਗਾ?
ਦੇਖੋ ਜੀ, ਕਾਫੀ ਜਿਵੇਂ ਤੁਸੀਂ ਦੇਖਿਆ ਹੋਣਾ ਹੈ ਕਿ ਫਰਕ ਪਿਆ ਹੈਗਾ ਤੇ ਉਹਦੇ ਨਾਲ ਪੋਜ਼ੀਟਿਵ ਇੰਪੈਕਟ ਹੋ ਰਿਹਾ ਹੈ। ਆਪਾਂ ਟਾਈਮ ਟੂ ਟਾਈਮ ਸਾਰੀ ਇੰਸਟਰਕਸ਼ਨ ਆਪਾਂ ਦਿੱਤੀਆਂ ਹੋਈਆਂ ਨੇ। ਸਾਡੇ ਸੀਆਈਏ ਸਟਾਫ ਵੱਲੋਂ ਵੀ ਪਿਛਲੇ ਦਿਨਾਂ 'ਚ ਵੱਡੀ ਰਿਕਵਰੀ ਵੀ ਹੋਈ ਸੀ। ਸੋ ਇਹ ਸਾਡਾ ਪੂਰਾ ਹੀ ਅਸੀਂ ਟੈਕਨੀਕਲ ਬੇਸਿਸ ਤੇ ਵੀ, ਹਿਊਮਨ ਇੰਟੈਲੀਜੈਂਸ ਦੇ ਆਧਾਰ ਤੇ ਵੀ ਤੇ ਜਿਹੜੇ ਸਟਰੀਟ ਲੈਵਲ ਦੀ ਪੈਡਲਿੰਗ ਹੈ ਉਹ 'ਤੇ ਵੀ ਅਸੀਂ ਮਲਟੀ ਪ੍ਰੋਂਗ ਸਟ੍ਰੈਟਜੀ ਰਾਹੀਂ ਚੱਲਦੇ ਹੋਏ, ਈਵਨ ਤੁਸੀਂ ਦੇਖਿਆ ਹੋਊਗਾ 68 ਐਫ ਦੇ ਵਿੱਚ ਜਿਹੜੇ ਕੇਸਿਸ ਸਾਡੀ ਪ੍ਰੋਪਰਟੀਜ਼ ਅਟੈਚ ਹੋਈਆਂ ਨੇ, ਉਹ ਵੀ ਸਾਡੇ ਕਾਫੀ ਮਤਲਬ ਉਹਦੀ ਜੇ ਮੈਂ ਗੱਲ ਕਰਾਂ ਤਾਂ ਕਰੀਬ 25 ਤੋਂ 30 ਕਰੋੜ ਦੀ ਪ੍ਰੋਪਰਟੀ ਅਸੀਂ ਅਟੈਚ ਕਰਾ ਚੁੱਕੇ ਹਾਂ ਪਿਛਲੇ ਇੱਕ ਸਾਲ ਦੇ ਵਿੱਚ, ਜਿਹੜਾ ਸਾਲ ਬੀਤਿਆ ਹੈ। ਸੋ ਲੁਧਿਆਣਾ ਦਿਹਾਤੀ ਪੁਲਿਸ ਪੂਰੀ ਵਚਨਬੱਧ ਹੈ ਜੀ ਜਗਰਾਉਂ ਜ਼ਿਲ੍ਹੇ ਨੂੰ ਡਰੱਗ ਫ੍ਰੀ ਬਣਾਉਣ ਲਈ, ਤੇ ਉਸੇ ਰਾਹ ਦੇ ਵਿੱਚ ਜਿਹੜੇ ਸਾਡੇ ਐਫਰਟਸ ਉਹ ਨਿਰੰਤਰ ਜਾਰੀ ਹੈ।
ਜੀ।
Thank you.
Thank you sir.